ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੁੰਦਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਬਿਲਕੁਲ ਸ਼੍ਰੀ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਬਿਲਕੁਲ ਨਾਲ 3 ਕੁ ਕਿਲੋਮੀਟਰ ਦੀ ਦੂਰੀ ਹੈਗੀ ਹੈ ਦੋਸਤੋ ਇਸ ਪਿੰਡ ਤੋਂ। ਤੇ ਪਿੰਡ ਤੁਸੀਂ ਵਿਜ਼ਿਟ ਕਰਕੇ ਦੋਸਤੋ, ਜਿਹੜੇ ਐਨੀਮਲ ਮੈਂ ਤੁਹਾਨੂੰ ਅੱਜ ਦਿਖਾਊਂਗਾ, ਜਿਹੜੇ ਪਸ਼ੂ ਖਾਸ ਤੌਰ ਤੇ ਸੂਏ ਹੋਏ, ਉਹਨਾਂ ਦੀ ਤਸੱਲੀ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਤੁਸੀਂ ਆਪ ਆਪਣੀ ਜਿਹੜੀ ਰਿਸਪੌਂਸਿਬਿਲਟੀ ਸਮਝ ਕੇ ਜ਼ਰੂਰ ਕਰ ਲਿਓ। ਤੇ ਨਗ ਜਿਹੜੇ ਹੈਗੇ ਦੋਸਤੋ, ਅੱਜ ਤੁਹਾਨੂੰ ਆਪਾਂ ਪੰਜ ਦਿਖਾਉਣੇ ਇਸ ਘਰੋਂ। ਤਿੰਨ ਦੋਸਤੋ ਮੱਝਾਂ ਹੋਣਗੀਆਂ ਤੇ ਇੱਕ ਝੋਟੀ ਪਹਿਲਾ ਸੂਆ ਸੂਈ ਹੈਗੀ ਆ ਤੇ ਇੱਕ ਵੈੜ ਹੋਵੇਗੀ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਵਧੇਰੇ ਡਿਟੇਲ ਜਿਹੜੀ ਆ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਹਰ ਪਾਸਿਓਂ ਜਿਹੜੀ ਦੋਸਤੋ ਪ੍ਰੋਪਰ ਆਪਾਂ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਥਣ ਹਵਾਨੇ ਦੀ, ਅਡਰ ਦੀ ਕੁਆਲਿਟੀ ਤੋਂ ਲੈ ਕੇ ਫੇਸ ਦੀ ਕੁਆਲਿਟੀ ਤੱਕ। ਚੱਲਦੇ ਹਾਂ ਵਧੇਰੇ ਡਿਟੇਲ ਲਈ, ਬਾਈ ਹੋਰਾਂ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਠੀਕ, ਬਹੁਤ ਵਧੀਆ ਵੀਰੇ। ਇੱਕ ਆਪਣੇ ਜਿਹੜੇ ਨਵੇਂ ਆਪਣੇ ਨਾਲ ਭੈਣ ਭਰਾ ਨਵੇਂ ਸਬਸਕ੍ਰਾਈਬਰ ਜੁੜੇ ਆ, ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਹਾਂਜੀ, ਮੇਰਾ ਨਾਮ ਵੀਰ ਜੀ ਮਨਿੰਦਰ ਸਿੰਘ, ਪਿੰਡ ਧੁੰਦਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਠੀਕ ਹੈ। ਠੀਕ ਆ ਜੀ। ਮੈਂ ਜਿੱਦਾਂ ਵੀਰ ਜੀ ਦੱਸਿਆ, ਸ਼੍ਰੀ ਗੋਇੰਦਵਾਲ ਸਾਹਿਬ ਦੀ ਦੂਰੀ 2-3 ਕੁ ਕਿਲੋਮੀਟਰ ਦੀ ਹੋਵੇਗੀ।
ਹਾਂਜੀ, 3 ਕਿਲੋਮੀਟਰ ਵਿੱਚ।
3 ਕਿਲੋਮੀਟਰ ਦੀ। ਤੇ ਵੀਰ ਜੀ ਹੋਰ ਲਾਗੇ ਬੰਨੇ ਪਿੰਡ ਆਪਣਾ ਚੋਹਲਾ ਸਾਹਿਬ ਵੀ ਆ ਗਿਆ ਥੋੜੀ ਬਾਟ ਹੀ।
ਹਾਂਜੀ। ਚੋਹਲਾ ਸਾਹਿਬ ਵੀਰ ਜ਼ਿਆਦਾ ਫਤਿਹਾਬਾਦ ਲਾਗੇ, ਭੈਲ, ਹਾਂਜੀ, ਆਪਣੇ ਲਾਗੇ ਹੀ ਆ।
ਹਾਂਜੀ, ਬਿਲਕੁਲ ਠੀਕ ਆ,
ਬਾਕੀ ਇੱਥੋਂ ਆਪਣਾ 9 ਕਿਲੋਮੀਟਰ ਤੇ ਜ਼ਿਲ੍ਹਾ ਕਪੂਰਥਲਾ ਲੱਗ ਜਾਂਦਾ ਭਾਜੀ, ਦਰਿਆ ਬਿਆਸ ਦੇ ਬਿਲਕੁਲ ਕੰਢੇ ਦੇ ਉੱਤੇ ਪਿੰਡ ਆਪਣਾ।
ਠੀਕ ਆ, ਠੀਕ ਆ। ਤੇ ਕਪੂਰਥਲਾ ਕਿੰਨਾ ਦੱਸਿਆ ਇੱਥੋਂ ਜੀ?
ਕਪੂਰਥਲਾ 23 ਕਿਲੋਮੀਟਰ ਭਾਜੀ ਇੱਥੋਂ।
23 ਕਿਲੋਮੀਟਰ ਹੈ।
ਹਾਂਜੀ।
ਤੇ ਕਿਸਾਨ ਵੀਰੋ, ਵੀਰ ਹੋਣਾਂ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਹੈ, ਇਸ ਘਰੋਂ ਆਪਾਂ ਅੱਜ ਮੇਰਾ ਖਿਆਲ ਹੈ ਵੀ ਤੀਜੀ ਜਾਂ ਚੌਥੀ ਵੀਡੀਓ ਹੋਵੇਗੀ ਪਾ ਰਹੇ ਹਾਂ। ਤੇ ਸੋ ਪ੍ਰੋਪਰ ਜਿਹੜੇ ਇਨਫੋਰਮੇਸ਼ਨ ਆਪਾਂ ਲੈ ਕੇ ਬਾਈ ਉਹਨਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਹਾਂ। ਤੇ ਵੀਰ ਜੀ ਅੱਜ ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਆ, ਕੀ ਡਿਟੇਲ ਹੈ ਵੀਰ ਜੀ ਇਸ ਦੀ?
ਹਾਂਜੀ ਭਾਜੀ। ਵੀਰ ਜੀ, ਇਹ ਤੀਸਰਾ ਸੂਆ ਸੂਈ ਆ ਭਾਜੀ, 3 ਦਿਨ ਹੋ ਗਏ ਸੂਈ ਨੂੰ ਭਾਜੀ ਇਹਨੂੰ।
ਜੀ ਠੀਕ ਹੈ,
ਭਾਜੀ 11 ਕਿਲੋ ਨੈਟ ਬੋਲਾ ਦੇ ਸਿਰ ਤਿਆਰ ਆ ਭਾਜੀ, ਉਹ ਨਾੜੂ ਤੇ ਬੱਚਾ ਕੱਟੀ ਪਿੱਛੇ ਦੇ ਮਗਰ ਜੀ।
ਠੀਕ ਹੈ ਜੀ। ਅੱਜ 11 ਦਿਨ ਹੋ ਗਿਆ ਸੂਈ ਨੂੰ ਜੀ।
ਨਹੀਂ ਭਾਜੀ, 2 ਦਿਨ ਹੋਏ, 3 ਦਿਨ ਭਾਜੀ, 3 ਦਿਨ ਹੋ ਗਏ ਭਾਜੀ।
ਅੱਜ ਸੌਰੀ, ਅੱਜ 2 ਤੋਂ 3 ਦਿਨ ਜਿਹੜਾ ਸਮਾਂ ਹੋ ਗਿਆ ਦੋਸਤੋ। ਤੇ ਨੀਚੇ ਜਿਹੜੀ ਫੀਮੇਲ ਕਾਫ ਆ, ਕੱਟੀ ਆ ਨੀਚੇ। ਹਵਾਨੇ ਦੀ ਬਣਤਰ ਇੱਕ ਵਾਰੀ ਤੁਹਾਨੂੰ ਪ੍ਰੋਪਰ ਦਿਖਾ ਦੇਣੀ ਆ, ਬੱਚਾ ਵੀ ਪ੍ਰੋਪਰ ਆਪਾਂ ਦਿਖਾਵਾਂਗੇ। ਆਹ ਥਣ ਲੇਵਟੀ ਹੈਗੀ ਆ। ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ। ਜਿੱਦਾਂ HF ਵਹਿੜਾਂ ਨੂੰ ਹਵਾਨਾ ਲੱਗਾ ਹੁੰਦਾ ਨਾ, ਉਸੇ ਤਰ੍ਹਾਂ ਹਵਾਨਾ ਲੱਗਾ ਹੈਗਾ ਇਸ ਮੱਝ ਨੂੰ। ਤੇ ਆਹ ਜਿਹੜੀ ਦੋਸਤੋ ਫੀਮੇਲ ਕਾਫ ਆ, ਕਰੋ ਚੈੱਕ। ਅੱਜ ਤੀਜੇ ਦਿਨ ਦੀ ਜਿਹੜੀ ਦੋਸਤੋ ਇਹ ਮੱਝ ਸੂਈ ਆ।
ਠੀਕ ਆ। ਤੇ ਅਡਰ ਵੱਲੋਂ ਜਿਹੜਾ ਦੋਸਤੋ ਦਿਲ ਖੁਸ਼ ਕਰਦੀ ਆ ਤੇ ਬਹੁਤ ਖੂਬਸੂਰਤ ਸੋਹਣਾ ਅਡਰ, ਹੈਵੀ ਅਡਰ ਆ, ਜਿੱਦਾਂ HF ਵਹਿੜਾਂ ਦੇ ਵਿੱਚ ਨਾਰਮਲੀ ਆਪਾਂ ਗਾਵਾਂ ਦੇ ਵਿੱਚ ਹਵਾਨਾ ਦੇਖਦੇ ਆ। ਤੇ ਬਾਈ ਜੀ, ਬਾਕੀ ਬੌਲੇ ਦੇ ਵਿੱਚ ਕਿੰਨਾ ਹੁਣ ਚੱਲ ਰਹੀ ਆ?
11 ਕਿਲੋ ਬੋਲਾ ਭਾਜੀ ਤਿਆਰ ਹੈ।
ਠੀਕ ਆ, 11 ਕਿਲੋ ਜਿਹੜਾ ਦੋਸਤੋ ਬਾਈ ਕਹਿੰਦੇ ਵੀ ਬੌਲਾ ਤਿਆਰ ਆ। ਤੇ ਤਕਰੀਬਨ ਮਿਲਕਿੰਗ ਵੱਲੋਂ ਤੁਸੀਂ ਆਪਣਾ ਜਿਹੜਾ ਐਸਟੀਮੇਟ, ਆਪਣਾ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ ਵੀ ਕਿੰਨੇ ਮਿਲਕ ਤੇ ਚੱਲੇਗੀ। ਸੋ ਆਪਦੇ ਮੂੰਹੋਂ ਦੋਸਤੋ 13 ਲੀਟਰ ਕਹਿ ਲਈਏ, 14 ਕਹਿ ਲਈਏ, ਬਾਕੀ ਦੁੱਧ ਜਿਹੜਾ ਪਾਏ ਦਾ ਹੁੰਦਾ ਤਕਰੀਬਨ ਤੁਸੀਂ ਚਵਾਈ ਜਿੰਨੀ ਮਰਜ਼ੀ ਖੁੱਲ੍ਹੀ ਕਰ ਸਕਦੇ ਜੀ। ਆ ਲਓ। ਬਿਲਕੁਲ ਜਿਹੜਾ ਦੋਸਤੋ ਮੱਝ ਤੋਂ ਲੇਵਾ ਲੈ ਕੇ ਤੁਰਨਾ ਜਿਹੜਾ ਔਖਾ ਹੋ ਜਾਂਦਾ। ਜ਼ਿਕਰ ਮੈਂ ਕਰ ਦਿੱਤਾ ਤਕਰੀਬਨ HF ਵਹਿੜਾਂ ਜਾਂ ਜਿਹੜਾ ਹਵਾਨਾ ਲੱਗਾ ਹੈਗਾ ਇਸ ਮੱਝ ਨੂੰ। ਤੇ ਚੰਗੀ ਸੋਹਣੀ ਜਿਹੜੀ ਦੋਸਤੋ ਜਿਹੜੀ ਹਾਈਟ ਕੱਦ ਦੀ ਗੱਲ ਕਰੀਏ ਤਾਂ ਹਾਈਟ ਕੱਦ ਪੂਰਾ। ਲੈ ਗਏ ਵੀਰ ਜੀ, ਮੋੜ ਲਓ। ਹਾਈਟ ਕੱਦ ਪੂਰਾ ਹੈਗਾ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਵੀ ਚੱਲ ਕੇ ਆਉਣਾ, ਉਹ ਤੁਸੀਂ ਗੌਰ ਕਰੋ। ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਮਿਲਕਿੰਗ ਦੀ ਗੱਲ ਕਰੀਏ ਤਾਂ ਕੋਈ 13 14 ਤਾਂ ਨੋਰਮਲ ਹੀ ਹੈ ਜੀ।
ਭਾਜੀ, ਨਾਰਮਲ ਏਡੀ ਮੈਂ ਵਾਸਤੇ ਭਾਜੀ, ਜਿੰਨੀ ਚਵਾਈ ਲੱਗੀ ਬਹੁਤ ਚੰਗੀ ਚਵਾਈ ਲੱਗੀ ਭਾਜੀ ਮੈਂ।
ਠੀਕ ਹੈ ਜੀ। ਤੇ ਬਾਕੀ ਵੀਰ ਜੀ ਥਣਾਂ ਦੀ ਕਿਸੇ ਵਿੱਚੋਂ ਕੋਈ ਬਾਤ ਘੱਟ ਕੋਈ ਹੈ?
ਹਾਂਜੀ, ਬਾਕੀ ਨਾ ਭਾਜੀ ਕਿਸੇ ਪ੍ਰਕਾਰ ਦੀ ਕੋਈ ਬਾਤ ਕਰਦੀ ਭਾਜੀ, ਬਿਲਕੁਲ ਚਵਾਈ ਇੱਕ ਨੰਬਰ ਪੋਲੀ, ਰੂਹ ਵਰਗੀ ਚਵਾਈ ਭਾਜੀ।
ਚਵਾਈ ਪੋਲੀ। ਠੀਕ ਹੈ ਜੀ।
ਹਾਂਜੀ,
ਚਵਾਈ ਦੋਸਤੋ ਪੋਲੀ ਆ, ਬਾਈ ਹੋਰਾਂ ਕਹਿਤਾ। ਇੱਕ ਵਾਰੀ ਫੇਸ ਦੀ ਕੁਆਲਿਟੀ ਤੁਸੀਂ ਵੇਖ ਲਓ। ਠੀਕ ਹੈ ਜੀ। ਆਹ ਜਿਹੜੀ ਫੇਸ ਦੀ ਕੁਆਲਿਟੀ ਜੇ, ਥਣ ਹਵਾਨਾ ਤੁਹਾਨੂੰ ਪ੍ਰੋਪਰ ਦਿਖਾ ਦਿੱਤਾ। ਤੇ ਚਵਾਈ ਬਾਈ ਕਹਿੰਦਾ ਵੀ ਇੱਕ ਨੰਬਰ ਜਿਹੜੀ ਧਾਰ ਦੀ ਚੈੱਕ ਪਾਸ ਹੈਗੀ ਆ, ਬਿਲਕੁਲ ਚਵਾਈ ਪੋਲੀ ਲੱਗੀ ਆ। ਕੋਈ ਵੀਰ ਕੋਈ ਭੈਣ ਬੜੇ ਆਰਾਮ ਨਾਲ ਵੀ ਚਵਾਈ ਕਰ ਸਕਦਾ। ਆ ਲਓ। ਅੱਛਾ ਵੀਰ ਜੀ, ਮੁੱਲ ਡਿਮਾਂਡ ਕੀ ਕਰਦੇ ਪਏ?
ਮੁੱਲ ਵੀਰ ਜੀ ਇਹਦਾ 70,000, 65,000 ਦੇ ਦਾਂਗੇ ਭਾਜੀ।
ਮੁੱਲ 70 ਤੇ 65 ਦੀ ਦੇ ਲੈ ਹੈ ਨਾ ਜੀ, ਜੈਸ ਨੋ ਆ।
ਹਾਂਜੀ, 65 ਦੇ ਲੈਣਾ। ਹਾਂਜੀ ਭਾਜੀ, ਉਹ ਮਤਲਬ ਬਾਰਗੇਨਿੰਗ ਵਾਸਤੇ ਨਾ ਫੋਨ ਕਰੇ, ਵਾਧਾ ਘਾਟਾ ਵੀ ਇਹ ਦੁੱਧ ਜਿੰਨਾ ਆਖਾਂਗੇ ਉਹਦੇ ਘੱਟ ਨਿਕਲੇ ਫਿਰ ਅਸੀਂ ਦੇਣ ਦਾਂਗੇ ਭਾਜੀ।
ਹਾਂਜੀ। ਠੀਕ ਆ,
ਹਾਂਜੀ ਭਾਈ, ਜੇ 11 ਆ ਗਿਆ ਤੇ 11 ਹੀ ਹੋਊਗਾ ਇਸ ਲਈ ਭਾਜੀ।
ਠੀਕ ਆ। ਸੋ ਦੋਸਤੋ ਬਿਲਕੁਲ ਕੁਆਲਿਟੀ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਆ, ਪੂਛੋਂ ਲੰਡੀ ਆ, ਕਿਉਂਕਿ ਵੀਡੀਓ ਵਿੱਚ ਵੀ ਤੁਹਾਨੂੰ ਨਜ਼ਰ ਆ ਜਾਣਾ। ਬਾਕੀ ਮੈਂ ਵੀ ਦੱਸ ਦੇਣਾ ਵੀ ਪੂਛੋਂ ਲੰਡੀ ਆ।
ਹਾਂਜੀ
ਤੇ ਬਾਕੀ ਬਾਈ ਹੋਰਾਂ 70 ਡਿਮਾਂਡ ਕੀਤੀ ਆ ਤਾਂ 65,000 ਜਿਹੜੀ ਜੈਸ ਨੋ ਹੈਗੀ ਆ। ਠੀਕ ਹੈ ਜੀ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਦੋਸਤੋ ਬੂਰੀ ਇੱਕ ਮੱਝ ਹੈਗੀ ਆ। ਜਿਹੜੀ ਮੱਝ ਆ ਦੋਸਤੋ ਇਹ ਵੀ ਅਲੰਕਾਰ ਹੀ ਆ। ਬੂਰੀ ਤਕਰੀਬਨ ਜੇਕਰ ਆਪਾਂ ਵੇਖੀਏ ਪਿੱਠ ਪੁੱਠੇ ਦੀ ਵੇਖੀਏ ਤਾਂ ਮੈਂ ਨਾ ਵੀ ਜਿਵੇਂ ਕਹਿ ਦਿੰਦੇ ਆ ਵੀ ਮੰਜਾ ਡਹਿੰਦਾ, ਉਹ ਗੱਲਬਾਤ ਆ। ਤੇ ਨੀਲੀ ਦੇ ਵਿੱਚ ਆ ਦੋਸਤੋ, ਜੇਕਰ ਮਾਰਕਿੰਗ ਵੇਖੀਏ ਤੇ ਬੈਕ ਸਾਈਡ ਤੇ ਜਿਹੜੀਆਂ ਮਗਰਲੇ ਪੈਰ ਹੈਗੇ ਧੋਤੇ ਆ, ਤੇ ਅੱਗੇ ਜਿਹੜੇ ਜਵਾਬ ਦੋਨਾਂ ਪੈਰਾਂ ਤੇ ਹੈਗੇ, ਮੱਥਾ ਬੱਲਾ। ਤੇ ਸੂਆ ਤੁਸੀਂ ਆਪਦੇ ਅਕੋਰਡਿੰਗ ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਦੂਜਾ ਮੰਨ ਲਿਓ। ਠੀਕ ਹੈ। ਬਾਕੀ ਆਪਾਂ ਇਨਫੋਰਮੇਸ਼ਨ ਬਾਈ ਤੋਂ ਲੈ ਲੈਂਦੇ ਹਾਂ ਇਸ ਮੱਝ ਦੇ ਰਿਗਾਰਡਿੰਗ।
ਤੇ ਵੀਰ ਜੀ, ਕੀ ਡਿਟੇਲ ਹੈ ਜੀ ਇਸਦੀ?
ਭਾਜੀ ਇਹਨੂੰ ਚਾਹੇ ਆਪਾਂ ਦੇ ਮਾਲਕਾਂ ਨੇ ਤੀਜਾ ਕਿਹਾ, ਤੁਸੀਂ ਚੌਥਾ ਮੰਨੋ ਜਾਂ ਤੀਜਾ ਮੰਨੋ, ਜਿੰਨਾ ਮੰਨੋ ਤੁਸੀਂ ਵੇਖ ਲੈਣਾ ਵੀਰ ਜੀ।
ਜੀ।
ਬਾਕੀ ਭਾਜੀ ਇਹ ਥੱਲੇ 12 ਲੀਟਰ ਦੁੱਧ ਨੈਟ ਤਿਆਰ ਆ।
ਠੀਕ ਆ ਜੀ।
ਬੱਚਾ ਭਾਜੀ ਇਹਦਾ ਮਰਿਆ।
ਬੱਚਾ ਮਰਿਆ ਜੀ।
ਹਾਂਜੀ ਭਾਜੀ, ਅੱਜ 20 ਤੋਂ 25 ਦਿਨ ਸੂਈ ਨੂੰ ਹੋਏ ਭਾਜੀ। ਇਹਦੀ ਕੀ ਪੂਰੀ ਵੀਡੀਓ ਹੈਗੀ ਆਪਣੇ ਬੱਚੇ ਮਰੇ ਦੀ, ਸਭ ਕੁਝ ਹੈਗਾ ਭਾਜੀ ਆਪਣੇ ਕੋਲ।
ਠੀਕ ਆ। ਠੀਕ ਆ ਜੀ।
ਹਾਂਜੀ ਭਾਜੀ, ਹੁਣ ਇਹਨੂੰ ਆਪਾਂ ਟੀਕੇ ਨਾਲ ਚੋਂਦੇ ਆ, ਜੇ ਆਖੇ ਕੋਈ ਇਦਾਂ ਪਹਾੜੇ ਦੇ ਨਹੀਂ, ਟੀਕੇ ਨਾਲ ਚੋਂਦੇ ਭਾਜੀ ਇਹਨੂੰ।
ਆ ਟੀਕੇ ਤੇ ਚੋਨੇ ਆ।
ਤੇ ਹਾਂਜੀ ਭਾਜੀ।
ਹਾਂਜੀ। ਆ
ਤੇ 12 ਲੀਟਰ ਦੁੱਧ ਦੋ ਟਾਈਮ ਤਿੰਨ ਟਾਈਮ ਆਪਣਾ ਜਿੱਦਾਂ ਮਰਜ਼ੀ ਚਵਾਈ ਕਰਕੇ ਲੈ ਜਾਓ ਉੱਥੇ ਭਾਜੀ।
ਠੀਕ ਹੈ ਜੀ।
ਹਾਂਜੀ, 12 ਲੀਟਰ ਨੈਟ ਹੈਗਾ ਭਾਈ ਦੁੱਧ, 14-15 ਕਿਲੋ ਹੀ ਥੱਲੇ, ਲੇਕਿਨ ਬੱਚਾ ਮਰਨ ਕਰਕੇ ਦੁੱਧ ਗਈ ਹਾਂਜੀ।
ਠੀਕ ਹੈ। ਸੋ ਪਸ਼ੂ ਪਾਲਕ ਵੀਰੋ, ਜ਼ਰੂਰ ਗੌਰ ਕਰ ਲਿਓ। ਤਕਰੀਬਨ ਸੂਆ ਤੀਜਾ, ਬਾਈ ਹੋਰਾਂ ਕਿਹਾ ਵੀ ਤੀਜਾ ਸੂਆ ਸੂਈ ਆ ਤੇ 12 ਲੀਟਰ ਦੀ ਤੁਸੀਂ 11 12 12 ਲੀਟਰ ਤੋਂ ਜਾਂ ਪਲੱਸ ਵੀ ਤੁਸੀਂ ਚੁਵਾਈ ਕਰਨੀ ਆ। ਇਸ ਦੇ ਥੱਲੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਦੀ ਚੁਵਾਈ ਦੂਰੋਂ ਨੇੜਿਓਂ ਪਹੁੰਚ ਕੇ ਘਰ ਕਰਨੀ ਤੁਸੀਂ ਆ, ਤੁਹਾਡੀ ਰਿਸਪੌਂਸਿਬਿਲਟੀ, ਤੁਹਾਡੀ ਜ਼ਿੰਮੇਵਾਰੀ ਆ। ਹੈਵੀ ਬਾਡੀ weight ਦੇ ਵਿੱਚ ਆ ਦੋਸਤੋ, ਕੱਦ ਕਾਠੀ ਜਿੱਦਾਂ niliravi ਦੇ ਵਿੱਚ ਚਾਹੇ ਨੀਲੀ ਦੀਆਂ ਮੱਝਾਂ ਦੇ ਵਿੱਚ ਮੀਡੀਅਮ ਤੋਂ ਪਲੱਸ ਹਾਈਟ ਆ, ਬਾਡੀ weight ਦੀ ਹੈਵੀ ਆ। ਪਿੱਠ ਪੁੱਠ ਦੀ ਚੌੜਾਈ ਵੇਖੋਗੇ ਦੋਸਤੋ ਤਾਂ ਤਕਰੀਬਨ ਜਿਹੜੀ ਥੱਬਿਆਂ ਦੇ ਥੱਬੇ ਆ ਤੇ ਹਵਾਨੇ ਦੀਆਂ ਜਿਹੜੀਆਂ ਦੋਸਤੋ ਵੇਖੋਗੇ ਤੁਸੀਂ ਬਿਲਕੁਲ ਪੰਡਾਂ ਪਾਈਆਂ ਪਈਆਂ ਵੇਖੋ। ਤੇ ਤਕਰੀਬਨ ਬਾਈ ਸੱਜਰ ਦਾ ਦੁੱਧ ਕਿੰਨਾ ਸੀ ਜੀ?
ਸੱਜਰ ਭਾਜੀ ਇਹਦੇ ਥੱਲੇ 15-16 ਲੀਟਰ ਭਾਜੀ ਇਹਦੇ।
ਮਤਲਬ ਹੁਣ ਜਦੋਂ ਬੱਚਾ ਸੀ ਉਦੋਂ ਦੀ ਮੈਂ ਗੱਲ ਕਰਦਾ, ਹੁਣ
ਹਾਂਜੀ, 14-15 ਲੀਟਰ ਭਾਜੀ ਦੁੱਧ ਹੈਗਾ ਇਹ ਥੱਲੇ ਜੀ।
ਵੀ ਤਕਰੀਬਨ 20 ਕੁ ਦਿਨ ਦੱਸਿਆ ਤੁਸੀਂ ਸੂਈ ਨੂੰ।
ਹਾਂਜੀ, 20-22 ਦਿਨ, ਹਾਂਜੀ, ਇਹ ਤੋਂ ਵੱਧ ਨਹੀਂ ਭਾਜੀ, 20 ਜਾਂ 20-22 ਦਿਨ ਭਾਜੀ ਹੁੰਦੇ ਨੇ।
ਠੀਕ ਆ। 20-22 ਦਿਨ ਜਿਹੜੇ ਦੋਸਤੋ ਸਮਾਂ ਹੋ ਗਿਆ ਸੂਈ ਨੂੰ ਤੇ ਹੈਵੀ ਬਾਡੀ weight ਦੇ ਵਿੱਚ ਆ ਦੋਸਤੋ, ਭਾਰਾ ਜੁੱਸਾ, ਬਿਲਕੁਲ ਸਰੀਰ ਭਾਰੇ ਦੀ ਆ, ਵਜਨਦਾਰ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ, ਬੂਰੀ ਨੀਲੀ ਆਪਾਂ ਕਹਿ ਸਕਦੇ ਆ।
ਹਾਂਜੀ।
ਆ ਜਿੰਨੀ ਕੁ ਮਾਰਕਿੰਗ ਹੈਗੀ ਆ, ਬੈਕ ਸੂਹ ਤੇ ਨਿਸ਼ਾਨ ਵੀ ਹੈਗਾ ਪ੍ਰੋਪਰ ਤੇ ਹਵਾਨਾ ਜਿਹੜਾ ਦੋਸਤੋ ਕਾਫੀ ਹੈਵੀ ਆ, ਤਕਰੀਬਨ ਤਕਰੀਬਨ 15 16 17 ਲੀਟਰ ਦੀ ਜਿਹੜੀ ਮਿਲਕਿੰਗ ਵਾਲੀ ਤੇ ਹੁਣ ਜਿਹੜਾ ਮੌਕੇ ਤੇ 12 ਕਿਲੋ ਤੁਸੀਂ ਚੁਵਾਈ ਕਰ ਸਕਦੇ ਜੇ ਤੇ ਚੁਵਾਈ ਵੀ ਜਿਹੜੀ ਦੋਸਤੋ ਟੀਕੇ ਤੇ ਕਰ ਸਕਦੇ ਜੇ, ਪਹਾੜੇ ਵੰਡੇ ਤੇ ਨਹੀਂ ਕਿ ਚਾਟ ਤੇ ਨਹੀਂ, ਚੁਵਾਈ ਤੁਸੀਂ ਟੀਕੇ ਤੇ ਕਰਨੀ ਹੈਗੀ। ਆਹ ਵੇਖੋ ਦੋਸਤੋ, ਬਿਲਕੁਲ ਤਸੱਲੀ ਨਾਲ ਵੇਖ ਲਓ। ਉਸ ਤੋਂ ਬਾਅਦ ਦੋਸਤੋ ਤਸੱਲੀ ਦੇ ਲਈ ਤੁਸੀਂ ਆਪਣੀ ਚੁਵਾਈ ਜਿਹੜੀ ਹੈ ਦੋ ਟਾਈਮ ਦੀ, ਤਿੰਨ ਟਾਈਮ ਦੀ ਤੁਸੀਂ ਆਪ ਜ਼ਰੂਰ ਆ ਕੇ ਕਰ ਲਿਓ। ਬਹੁਤ ਖੂਬਸੂਰਤ ਆ। ਤੇ ਅੱਛਾ ਵੀਰ ਜੀ, ਕਿੰਨੀ ਕੁ ਡਿਮਾਂਡ ਰੱਖੀ ਹੋਈ ਹੈ ਅਸੀਂ?
ਡਿਮਾਂਡ ਵੀਰ ਜੀ ਇਹਦਾ ਮੁੱਲ 65, 60 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਵੀਰ ਜੀ ਕਈ ਵਾਰ ਪਸ਼ੂ ਥੋੜਾ ਜਿਹਾ ਔਰ ਕਰਦਾ, ਚੁਆਈ ਚੁਈ ਕਰਨ ਲੱਗਿਆ ਜਾਂ ਟੀਕਾ ਲਾਇਆ ਈਜ਼ੀਲੀ ਕਰਦੀ ਹੈ ਨਾ ਜੀ।
ਨਹੀਂ ਭਾਜੀ, ਕਰਦੀ ਥੋੜੀ ਜਿਹੀ ਔਰ ਕਰਦੀ, ਹਾਂਜੀ ਭਾਜੀ, ਕਰਦੀ ਥੋੜੀ ਜਿਹੀ, ਅਗਲੇ ਲੱਤਾਂ ਰੱਸਾ ਪਾ ਕੇ ਚੋਣੀ ਭਾਜੀ।
ਜੀ, ਅਗਲੀਆਂ ਲੱਤਾਂ ਨੂੰ ਹਨਾ ਰੱਸਾ ਪਾ ਕੇ ਚੋਈ।
ਹਾਂ ਹਾਂ ਹਾਂਜੀ, ਫਿਰ ਆਟੇ ਦਾ ਭਾੜਾ ਲੈਂਦੀ ਭਾਜੀ, ਕਈ ਜਾਂਦੇ ਨਾ ਵੀ ਉਹ ਆਟੇ ਦਾ ਭਾੜੇ ਨਾਲ ਵਧੀਆ ਚਵਾ ਲੈਂਦੀ ਹੈ।
ਠੀਕ ਆ।
ਹਾਂਜੀ।
ਤੇ ਮੁੱਲ 65,000 ਕਰਤਾ ਜੀ।
65 ਕਰਤਾ ਜੀ, 60 ਦੀ ਹਾਂ ਨਾ ਭਾਜੀ।
60 ਦੀ ਜਿਹੜੀ ਦੋਸਤੋ ਹਾਂ ਨਾ ਹੈ, ਤਕਰੀਬਨ ਬੱਚਾ ਨਹੀਂ ਹੈਗਾ ਗਾ ਤੇ ਪਹਾੜੇ ਵੰਡੇ ਚਾੜ ਤੇ ਵੀ ਨਹੀਂ ਬਾਈ ਕਹਿੰਦਾ ਵੀ ਹੈਗੀ। ਇੱਕ ਟੀਕਾ ਲਾ ਕੇ ਤੁਸੀਂ ਚੁਆਈ ਕਰ ਸਕਦੇ ਜੇ ਤੇ ਅਗਲੇ ਪੈਰਾਂ ਨੂੰ ਤੁਸੀਂ ਨਿਆਣਾ ਜੂਟ ਪਾ ਸਕਦੇ ਜੇ। ਚੁਆਈ ਜਿਹੜੀ ਆ ਤਕਰੀਬਨ ਹੁਣ ਬਾਈ ਜੀ 11 12 ਦੱਸਤਾ ਨਾ ਜੀ?
ਹਾਂਜੀ ਹਾਂਜੀ।
11 12 ਕਿਲੋ ਦੀ ਜਿਹੜੀ ਚੁਆਈ ਲੱਗੀ ਹੈਗੀ ਆ। ਬਾਕੀ ਵੀਰੇ ਉਹ ਅੱਗੇ ਜਿਸ ਵੀਰ ਨੂੰ ਬਿਲਕੁਲ ਜਿਹੜੀਆਂ ਸ਼ਰਤਾਂ ਬਾਈ ਨੇ ਦੱਸਿਆ ਵੀ ਆਹ ਚੀਜ਼ ਦੀ ਵਿੱਚ ਗੁਣ ਹੈਗੇ ਆ, ਆਹ ਜਿਹੜਾ ਬੱਚਾ ਮਰਿਆ ਚਾਹੇ ਟੀਕਾ ਲਵਾ ਕੇ ਜਿਹੜਾ ਪਸ਼ੂ ਮਿਲਦਾ, ਉਹ ਤੁਸੀਂ ਜ਼ਰੂਰ ਨੋਟ ਕਰ ਲਿਓ। ਤੇ ਵੈਸੇ ਦੋਸਤੋ ਸਾਰੇ ਪਾਸਿਓਂ ਜਿਹੜੀ ਭੁਲੇਖੇ ਕੱਢ ਹੈਗੀ ਆ ਚੀਜ਼। ਤੇ ਜਿਹੋ ਜਿਹਾ ਦੋਸਤੋ ਆਪਾਂ ਪਾਕਿਸਤਾਨ ਦੇ ਵਿੱਚ niliravi ਦਾ ਪਸ਼ੂ ਦੇਖਦੇ ਹਾਂ, ਹਵਾਨੇ ਅੱਡਰ ਦੀ ਕੁਆਲਿਟੀ ਉਹੋ ਜਿਹੀ ਲੱਗੀ ਹੈਗੀ ਆ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾਉਣੀ ਹੈ। ਤੇ ਵੀਰ ਜੀ ਇਸ ਦੀ ਕੀ ਡਿਟੇਲ ਆ ਜੀ?
ਭਾਜੀ ਇਹ ਦੂਜੇ ਮੰਨ ਲਓ, ਤੀਜੇ ਮੰਨ ਲਓ।
ਹਾਂਜੀ।
ਅੱਜ ਭਾਜੀ ਇਹਨੂੰ 4 ਦਿਨ 5 ਦਿਨ ਹੋ ਗਏ ਸੂਈ ਨੂੰ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ, ਇਹ ਥੱਲੇ 7 ਕਿਲੋ ਦੁੱਧ ਆ ਭਾਜੀ। ਮੈਂ ਆਖੀ ਦੁੱਧ ਮੰਨ ਲਓ, ਬੋਣਾ ਮੰਨ ਲਓ, ਪੰਜਵਾਂ ਦਿਨ ਜਗ੍ਹਾ। ਉਹ ਕੱਟੀ ਆ।
ਅੱਜ ਪੰਜਵਾਂ ਦਿਨ ਆ ਜੀ ਤੇ ਤੀਜਾ ਕੁ ਸੂਆ ਹੋਵੇਗਾ।
ਹਾਂਜੀ। ਹਾਂ, ਤੀਜਾ ਸੂਆ ਭਾਜੀ।
ਹਾਂ, ਮਗਰ ਕੱਟੀ ਆ ਗਈ ਜੀ ਇਹਦੇ?
ਕੱਟੀ ਆ ਭਾਜੀ, ਆ ਪਿੱਛੇ ਕੱਟੀ।
ਠੀਕ ਆ।
ਹਾਂਜੀ
ਸੋ ਦੋਸਤੋ ਤੀਜਾ ਸੂਆ ਜੇ ਚੌਥਾ ਪੰਜਵਾਂ ਕੁ ਦਿਨ ਹੈਗਾ ਸੂਈ ਨੂੰ ਤੇ 7 ਕੁ ਲੀਟਰ ਜਿਹੜਾ ਬੌਲੇ ਦੇ ਵਿੱਚ ਤੁਸੀਂ ਮੰਨ ਸਕਦੇ ਜੇ, ਪੰਜਵਾਂ ਦਿਨ ਆ। ਤੇ ਬੱਚਾ ਜਿਹੜਾ ਨੀਚੇ ਉਹ ਕੱਟੀ ਆ, ਫੀਮੇਲ ਕਾਫ। ਆਹ ਦੇਖੋ, ਆਹ ਕੱਟੀ ਹੈ ਜੀ। ਠੀਕ ਹੈ, ਇਹ ਬੱਚਾ ਮਗਰ ਤੇ ਬਾਕੀ 7 ਕੁ ਲੀਟਰ ਦੱਸਿਆ ਨਾ ਜੀ?
ਹਾਂਜੀ, 7 ਲੀਟਰ। ਹਾਂਜੀ ਹਾਂਜੀ।
7 ਲੀਟਰ ਬੌਲਾ ਤੇ ਤਕਰੀਬਨ ਕੱਦ ਕਾਠੀ ਉੱਚਾ ਪੂਰਾ ਤੇ 5 ਦਿਨ ਹੋਏ ਸੂਈ ਨੂੰ। ਠੀਕ ਆ, ਠੀਕ।
ਹਾਂਜੀ, ਟਾਇਰ ਲੈ ਜੀ ਥੋੜਾ ਜਿਹਾ ਪੱਕੀ।
ਬਿਲਕੁਲ ਟੈਟ ਲੇਵਾ ਦੋਸਤੋ, ਜ਼ਰੂਰ ਤੁਸੀਂ ਵੀਡੀਓ ਦੇ ਵਿੱਚ ਅਕਾਊਂਟ ਕਰ ਲਿਓ। ਟੈਟ ਲੇਵੇ ਦੀ ਆ। ਪਸ਼ੂ ਜਿਹੜਾ ਐਨੀਮਲ ਦੁੱਧ ਦਾ ਤਕਰੀਬਨ 7 ਲੀਟਰ ਤੇ ਚੱਲ ਰਿਹਾ, ਤੁਸੀਂ 9 ਲੀਟਰ 9 ਲੀਟਰ ਤੋਂ ਪਲੱਸ ਵੀ ਮੰਨ ਕੇ ਲੈ ਕੇ ਜਾ ਸਕਦੇ ਜੇ। ਠੀਕ ਹੈ ਜੀ। ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿੰਨਾ ਕਿਸ ਸੂਬੇ ਦੇ ਵਿੱਚ ਕਿੰਨਾ ਮਿਲਕ ਕਰ ਦੇਵੇ, ਤੇ ਉਹ ਤੁਸੀਂ ਜਿਹੜਾ ਦੋਸਤੋ ਕਿ ਪਾਏ ਦਾ ਸੇਵਾ ਦਾ ਦੁੱਧ ਹੁੰਦਾ। ਤੇ ਬਿਲਕੁਲ ਕੱਦ ਕਾਠ ਉੱਚਾ ਹੈਗਾ ਤੇ ਪਸ਼ੂ ਵਪਾਰ ਦੇ ਵਿੱਚੋਂ ਪਸ਼ੂ ਆਉਂਦਾ ਦੋਸਤੋ, ਤੇ ਥੋੜ੍ਹਾ ਜਿਹਾ ਭਰਵੇਂ ਪਿੰਡੇ ਦਾ ਹੋ ਜਾਊਗਾ ਜਦੋਂ ਅੱਗੇ ਕਿੱਲੇ 'ਤੇ ਜਾ ਕੇ ਟਿਕਾ ਕੇ ਆਪਾਂ ਸੇਵਾ ਸੂਵਾ ਕੀਤੀ। ਤੇ ਕਿਉਂਕਿ ਹਰ ਘਰ ਦੀ ਸੇਵਾ ਜਿਹੜੀ ਹੁੰਦੀ ਹੈ ਦੋਸਤੋ ਉਹ ਡਿਫਰੈਂਟ ਡਿਫਰੈਂਟ ਹੁੰਦੀ ਆ। ਵੱਧ ਘੱਟ ਸੇਵਾ ਦੇ ਵਿੱਚ ਪਸ਼ੂ ਰਾਜੀ ਹੋ ਜਾਂਦਾ, ਜੇਕਰ ਨੋਰਮਲ ਸੇਵਾ ਹੋਵੇ ਤਾਂ ਪਸ਼ੂ ਥੋੜ੍ਹਾ ਜਿਹਾ ਲਿੱਸਾ ਫਿੱਕਾ ਜ਼ਰੂਰ ਰਹਿ ਜਾਂਦਾ। ਤੇ ਇਹ ਤੁਸੀਂ ਜ਼ਰੂਰ ਅਕਾਊਂਟ ਕਰ ਲਿਓ। ਆਹ ਥਣ ਲੇਵਾ ਲੈ ਜਾਓ ਜੀ।
ਹਾਂਜੀ ਭਾਜੀ।
ਹਾਂਜੀ ਵੀਰ ਜੀ, ਇੱਕ ਰੇਟ ਵੀਰ ਜੀ ਮੁੱਲ ਕੀ ਕੀਤਾ ਇਹਦਾ?
ਰੇਟ ਵੀਰ ਜੀ ਇਹਦਾ 60,000।
ਠੀਕ ਆ।
ਜੈਸ ਨੋ 55 ਦੇ ਦਾਂਗੇ ਭਾਜੀ।
ਯੈਸ ਨੋ 55।
ਹਾਂਜੀ।
ਮੁੱਲ ਜਿਹੜਾ ਦੋਸਤੋ 60,000 ਆ ਤੇ 55,000 ਜਿਹੜਾ ਦੋਸਤੋ ਦੇ ਲੈ ਹੋਵੇਗਾ। ਠੀਕ ਹੈ ਜੀ। 55,000 ਜਿਹੜੀ ਯੈਸ ਨੋ ਆ, 60,000 ਡਿਮਾਂਡ ਕੀਤੀ ਹੈ ਵੀਰ ਹੋਣਾ ਨੇ ਤੇ 55 ਜਿਹੜਾ ਯੈਸ ਨੋ ਆ। ਠੀਕ ਹੈ ਜੀ, ਹਾਂ ਨਾ ਜਿਹੜੀ 55,000 ਆ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਲਾਸਟ ਐਂਡ ਫਾਈਨਲ ਜਿਹੜੀ ਆ ਮੱਝਾਂ ਦੇ ਵਿੱਚ ਝੋਟੀ ਦਿਖਾਉਣੀ ਆ।
ਪਹਿਲਣ ਮੈਨੂੰ ਲੱਗਦਾ ਵੀ ਪਹਿਲਣ ਹੀ ਹੋਵੇਗੀ, ਬਾਕੀ ਆਪਾਂ ਡਿਟੇਲ ਲੈਂਦੇ ਆ। ਵੀਰ ਜੀ, ਇਸ ਦੀ ਕੀ ਡਿਟੇਲ ਆ ਫਿਰ?
ਇਹ ਭਾਜੀ ਪਹਿਲੇ ਸੂਏ ਭਾਜੀ।
ਅੱਛਾ ਜੀ।
ਚਾਰ ਦੰਦ ਆ ਮੁੰਡੇ ਦੇ।
ਮੂੰਹੋਂ ਚੌਗੀ ਆ, ਚਾਰ ਦੰਦ ਮੂੰਹੋਂ ਆ, ਝੋਟੀ ਬਿਲਕੁਲ ਸ਼ੌਕੀਨ ਆ ਦੋਸਤੋ।
ਹਾਂਜੀ। ਹਾਂਜੀ।
ਹਜੇ ਆਪਾਂ ਕੱਟੀ ਕਵਾਂਗੇ। ਤੇ ਭਾਈ ਜੀ, ਤਾਂ ਮਗਰ ਬੱਚਾ ਕੀ ਆ ਗਿਆ?
ਮਗਰ ਕੱਟੀ ਆ ਭਾਜੀ ਆਪਾਂ।
ਮਗਰ ਵੀ ਕੱਟੀ ਆ।
ਹਾਂਜੀ।
ਸੋ ਝੋਟੀ ਆ ਦੋਸਤੋ, ਮੂੰਹੋਂ ਚੌਗੀ, ਸੂਈ ਆ, ਤਕਰੀਬਨ ਦਿਨ ਪੁੱਛ ਲਾਂਗੇ, ਤੇ ਮਗਰ ਬੱਚਾ ਜਿਹੜਾ ਕੱਟੀ ਆ। ਐਸਟੀਮੇਟ ਜਿਹੜਾ ਤੁਸੀਂ ਕੱਟੀ ਤੋਂ ਲਗਾ ਸਕਦੇ ਹੋ। ਬਾਕੀ 20 ਕੁ ਦਿਨ ਹੋ ਗਏ ਹੋਣਗੇ।
20 ਕੁ ਦਿਨ ਭਾਜੀ, ਹਾਂਜੀ, 20 ਕੁ ਦਿਨ ਦਾ ਸੂਆ ਭਾਜੀ।
20 ਕੁ ਦਿਨ ਵੀਰ ਕਹਿੰਦਾ ਵੀ ਸੂਆ ਹੋ ਗਿਆ 20 ਕੁ ਦਿਨ ਸੂਈ ਨੂੰ। ਤੇ ਝੋਟੀ ਚੰਗੀ ਸ਼ੌਕੀਨ ਆ, ਕੱਦ ਕਾਠੀ ਵੀ ਪੂਰਾ ਹੈਗਾ। ਤੇ ਹਵਾਨੇ ਦੀ ਜਿਹੜੀ ਆ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ। ਅਗਲੇ ਥਣਾਂ ਦੀ ਬਣਤਰ ਵੇਖੋ ਤੇ ਮੁੱਠੀ ਵਿੱਚ ਆਉਣ ਵਾਲਾ ਥਣ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂਗਾ, ਬਿਲਕੁਲ ਮੁੱਠੀ ਵਿੱਚ ਹੀ ਅਗਲੇ ਥਣ ਆਉਣੇ ਆ। ਤੇ ਬਿਲਕੁਲ ਮਗਰਲੇ ਥਣਾਂ ਦਾ ਜਿਹੜਾ ਸਾਈਜ਼ ਹੈਗਾ ਉਹ ਵੀ ਵਧੀਆ ਹੈ। ਤਕਰੀਬਨ ਬਾਈ ਜੀ ਦੁੱਧ ਹੁਣ ਕਿੰਨਾ ਕੁ ਚਵਾ ਰਹੀ ਹੈ?
ਦੁੱਧ ਭਾਜੀ 9 ਪਲੱਸ ਆਏ ਫਿਰ।
9 ਲੀਟਰ ਹੈ ਜੀ, 9 ਕਿਲੋ ਹੀ ਆਪਾਂ ਕਹਿ ਸਕਦੇ।
ਹਾਂਜੀ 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 ਹਾਂਜੀ।
ਠੀਕ ਆ, 9 ਪਲੱਸ ਜਿਹੜਾ ਦੋਸਤੋ ਦੁੱਧ ਹੈਗਾ ਅੱਜ ਦੇ ਟਾਈਮ। ਵੀਡੀਓ ਜਿਹੜੀ ਦੋਸਤੋ ਆਪਾਂ 20 ਦਸੰਬਰ ਨੂੰ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਤਕਰੀਬਨ 10:30 ਵਜੇ ਦਾ ਹੋਵੇਗਾ। ਤੇ ਚੁਆਈ ਬਾਈ ਹੋਰਾਂ ਡੱਕੀ ਸੀਗੀ, ਕਿਉਂਕਿ ਮੈਂ ਥੋੜ੍ਹਾ ਜਿਹਾ ਜਲਦੀ ਆਉਣਾ ਸੀਗਾ, ਥੋੜ੍ਹਾ ਜਿਹਾ ਵਧੇਰੇ ਠੰਡ ਠੁੰਡ ਹੋਣ ਕਰਕੇ, ਧੁੰਦ ਵਗੈਰਾ ਜ਼ਿਆਦਾ ਹੋਣ ਕਰਕੇ ਥੋੜ੍ਹਾ ਲੇਟ ਹੋ ਗਏ ਆ। ਤੇ ਉਹ ਤੁਸੀਂ ਜ਼ਰੂਰ ਨੋਟ ਕਰ ਲਿਓ। ਤੇ ਜੇਕਰ ਹੁਣ ਚਵਾਈ ਹੁੰਦੀ ਆ ਸਾਰੇ ਪਸ਼ੂਆਂ ਦੀ ਤੇ ਸ਼ਾਮ ਨੂੰ ਜਿਹੜੀ ਆ ਥੋੜ੍ਹੀ ਜਿਹੀ ਲੇਟ ਹੋ ਜਾਊਗੀ ਚਵਾਈ, ਉਸ ਹਿਸਾਬ ਨਾਲ ਤੁਸੀਂ ਜਿਹੜਾ ਕੰਟੈਕਟ ਕਰ ਲਿਓ। ਤੇ ਤੋਰ ਲਓ ਜੀ। ਲੇਵਟੀ ਬਹੁਤ ਖੂਬਸੂਰਤ ਆ ਦੋਸਤੋ। ਹਵਾਨਾ ਜਿਹੜਾ ਹੈਗਾ ਬਿਲਕੁਲ ਤੁਹਾਡੇ ਸਾਹਮਣੇ, ਮਗਰਲੇ ਥਣਾਂ ਦਾ, ਅਗਲੇ ਥਣਾਂ ਦਾ ਸਾਈਜ਼ ਤੇ ਕੱਦ ਕਾਠੀ ਜਿਹੜਾ ਪ੍ਰੋਪਰ ਹੈਗਾ ਝੋਟੀ ਦਾ। ਠੀਕ ਹੈ, ਘੁਮਾ ਲਓ ਵੀਰ, ਲੈ ਲੈ ਜਾਓ ਜੀ। ਆਹ ਸਿੰਗਾਂ ਦੀ ਮੂੰਹ ਮੱਥੇ ਦੀ ਬਣਤਰ, ਬਿਲਕੁਲ ਛੋਟਾ ਜਿਹਾ ਰਿੰਗ ਸਿੰਗ ਆ। ਠੀਕ ਹੈ, ਤੇ ਪਿੱਠ ਪੁੱਠੇ ਦੀ ਚੌੜਾਈ ਜਿਹੜੀ ਤੁਸੀਂ ਵੇਖ ਲਓ ਤੇ ਕੱਦ ਕਾਠ ਵਧੀਆ ਚੰਗਾ ਹੈਗਾ। ਆ ਲਓ ਜੀ। ਸੋ ਵੀਰ ਜੀ, ਇਹਦਾ ਕਿੰਨਾ ਮੁੱਲ ਕਰਤਾ ਜੀ?
ਮੁੱਲ ਭਾਜੀ ਇਹਦਾ 65,000, ਹਾਂ ਨਾ 60 ਹੀ ਦੇ ਦਾਂਗੇ ਭਾਜੀ।
ਹਾਂਜੀ, 60 ਦੀ ਦੇ ਦੋਗੇ ਜੀ?
ਹਾਂਜੀ ਭਾਜੀ।
65,000 ਦੋਸਤੋ ਜਿਹੜਾ ਡਿਮਾਂਡ ਹੈਗੀ, ਮੁੱਲ ਹੈਗਾ। ਬਾਕੀ ਲੈ ਤੇ ਜਿਹੜੀ ਹੈ ਜੈਸ ਨੂੰ ਆ ਉਹ 60,000 ਰੁਪਈਆ। ਸੋ ਤੁਸੀਂ ਇਸ ਝੋਟੀ ਲਈ ਵੀ ਫੋਨ ਕਰ ਸਕਦੇ ਹੋ, ਝੋਟੀ ਚੰਗੀ ਆ ਘਰੇ ਰੱਖਣ ਲਈ। ਬਾਕੀ ਸੁਭਾਅ ਵੇਖੀਏ ਤੇ ਸੁਭਾਅ ਸੁਭੂ ਵਧੀਆ ਜੀ,
ਜੀ ਬਿਲਕੁਲ, ਕੋਈ ਨਹੀਂ ਭਾਜੀ, ਕਿਸੇ ਪ੍ਰਕਾਰ ਦੀ ਕੋਈ ਨਹੀਂ ਭਾਜੀ, ਬਿਲਕੁਲ ਠੰਡੀ ਇੱਕ ਨੰਬਰ ਭਾਜੀ, ਉਹ ਗਰੰਟੀ ਹੋ ਭਾਜੀ ਹੋ ਜਾਏਗੀ।
ਠੰਡੀ ਹੈ, ਮਿਲ ਮੁੱਲ ਬਣਾਉਣਾ ਨਾ। ਠੀਕ ਹੈ, ਤੇ ਧਾਰਾਂ ਦੀ ਬਿਲਕੁਲ ਓਕੇ ਰਿਪੋਰਟ ਆ ਜੀ।
ਓਕੇ ਭਾਜੀ, ਓਕੇ।
ਠੀਕ ਆ।
ਹਾਂਜੀ
ਸੋ ਦੋਸਤੋ 60,000 ਦੇ ਵਿੱਚ ਜਿਹੜਾ ਦੇ ਲੈ ਹੋਵੇਗਾ ਜੈਸ ਨੂੰ। ਇਸ ਤੋਂ ਲਾਸਟ ਐਂਡ ਫਾਈਨਲ ਤੇ ਜਿਹੜੀ ਆ ਦੋਸਤੋ ਇੱਕ ਵੈੜ ਆ ਬਾਈ ਹੋਰਾਂ ਦੇ ਕੋਲ, ਆ ਜਾਓ।
ਸੋ ਵੀਰ ਜੀ, ਇਸ ਦੀ ਕੀ ਇਨਫੋਰਮੇਸ਼ਨ ਹੈਗੀ ਹੈ, ਕੀ ਹਿਸਾਬ ਕਿਤਾਬ?
ਭਾਜੀ ਇਹ ਪਹਿਲੇ ਸੂਏ ਵੈੜ ਆ ਭਾਜੀ, ਚਾਰ ਦੰਦ ਦਾ ਮੂੰਹ ਤੋਂ ਭਾਜੀ।
ਪਹਿਲਣ, ਠੀਕ ਹੈ, ਪਹਿਲਣ ਵਹਿੜ ਆ ਦੋਸਤੋ।
ਹਾਂਜੀ।
ਤੇ ਬਾਈ ਜੀ, ਸੂਈ ਨੂੰ ਕਿੰਨਾ ਕੁ ਟਾਈਮ?
ਸੂਈ ਭਾਜੀ ਇਹ 10-12 ਦਿਨਾਂ ਦੀ ਸੂਈ ਆ, ਵੱਛੀ ਮਗਰ ਆ ਭਾਜੀ ਇਹਦੇ।
ਮਗਰ ਵੱਛੀ ਹੈ ਦੋਸਤੋ, ਤੇ ਭਲੂਣ ਜਿਹੜੀ ਪਹਿਲਾ ਸੂਆ ਇਹ ਵਹਿੜ ਸੂਈ ਆ।
ਹਾਂਜੀ।
ਹਵਾਨੇ ਦੀ ਬਣਤਰ ਇੱਕ ਵਾਰੀ ਵੇਖੋ ਤੁਸੀਂ, ਠੰਡੀ ਸੀਲ ਸਲੱਗ ਬਾਈ ਦਾ ਪੂਰੀ ਆ ਤੇ ਚਵਾਈ ਵੀ ਬਿਲਕੁਲ ਜਿਹੜੀ ਪੋਲੀ ਆ।
ਬਹੁਤ ਠੰਡੀ ਆ ਭਾਜੀ, ਕੋਈ ਨਹੀਂ ਕਿਸੇ ਪ੍ਰਕਾਰ ਦਾ।
ਤੇ ਬਾਈ ਜੀ, ਦੁੱਧ ਫਿਰ ਥਣਾਂ ਚੋਂ ਪੈਸੇ ਡੱਕਣ ਕਰਕੇ ਨਿਕਲ ਰਿਹਾ।
ਹਾਂ, ਡੱਕਣ ਕਰਕੇ ਨਿਕਲਿਆ ਭਾਜੀ, ਪੋਲੀ ਜ਼ਿਆਦੀ ਆ ਭਾਜੀ, ਬਹੁਤ ਪੋਲੀ ਆ ਭਾਜੀ।
ਠੀਕ ਆ, ਹਾਂਜੀ ਹਾਂਜੀ।
ਲੇਟ ਹੋ ਗਏ ਭਾਜੀ 2 ਘੰਟੇ, ਉਹਦਾ ਕਰਕੇ ਭਾਜੀ ਜ਼ਿਆਦਾ ਹੋ ਗਿਆ।
ਸਮਾਂ ਜਿਹੜਾ ਕਿਸਾਨ ਵੀਰੋ ਥੋੜਾ ਲੇਟ ਚੱਲ ਰਿਹਾ, 10:30 ਵਜੇ ਦਾ ਜਿਹੜਾ ਸਮਾਂ ਹੈ ਤਕਰੀਬਨ।
ਹਾਂ, ਉਹਦਾ ਕਰਕੇ ਭਾਜੀ ਲੇਟ ਹੋ ਗਿਆ। ਬਾਕੀ ਭਾਜੀ ਇਸ ਟਾਈਮ ਦੇ ਥੱਲੇ 13 ਲੀਟਰ ਦੁੱਧ ਤਿਆਰ ਆ ਭਾਜੀ,
ਚਵਾਈ ਬਾਈ ਹੋ ਰਹੀ ਵੀ 13 ਲੀਟਰ ਜਿਹੜਾ ਦੁੱਧ ਤਿਆਰ ਆ।
ਤਿਆਰ ਆ ਭਾਜੀ।
ਮਗਰ ਵੱਛੀ ਆ ਦੋਸਤੋ, ਆਹ ਵੱਛੀ ਹੈ ਮਗਰ, ਵੇਖ ਲਓ।
ਅਜੇ ਮੈਲਾ ਮੂਲਾ ਮਾਰਨਾ ਭਾਜੀ ਅਜੇ ਵਧੂਗੀ
ਮੈਂ ਫੇਰ ਇੱਕ ਵਾਰੀ ਦਿਖਾ ਦੂੰਗਾ ਤੁਹਾਨੂੰ ਨੇੜੇ ਤੋਂ। ਤੇ
ਹੌਲੀ ਹੌਲੀ।
ਠੀਕ ਹੈ ਜੀ, ਵੈੜ ਵਧੀਆ ਦੋਸਤੋ, ਬਿਲਕੁਲ ਪਹਿਲਣ ਇਹ ਵੈੜ ਸੂਈ ਆ, ਭਰਮਾ ਪਿੰਡਾ ਹੈਗਾ। ਤੇ ਬਾਡੀ ਬਣਤਰ ਤੁਸੀਂ ਵੇਖ ਕੇ ਚੈੱਕ ਕਰ ਲਓ, ਟਾਇਟ ਲੇਵਾ ਦੋਸਤੋ। ਤੇ ਦੁੱਧ ਤਕਰੀਬਨ 11 11 11 12 ਕਿਲੋ ਦੀ ਜਿਹੜੀ ਚਵਾਈ ਆ ਉਹ ਨਾਰਮਲ ਹੈਗੀ ਹੋਵੇਗੀ ਇਸ ਦੇ ਥੱਲੇ। ਤੇ ਆਜੋ ਜੀ, ਨੀਚੇ ਜਿਹੜਾ ਦੋਸਤੋ ਕਾਫ ਹੈਗਾ, ਫੀਮੇਲ ਕਾਫ ਆ, ਉਹ ਆਪਾਂ ਤੁਹਾਨੂੰ ਦਿਖਾ ਦੇਣਾ ਬਿਲਕੁਲ।
ਸਾਡੇ ਘਰ ਬਾਲਟੀ ਕਰੀ ਭਲਾ, ਸੀਵਰ ਦੀ ਬਾਲਟੀ ਹੈਗੀ ਛੋਟੀ, ਇੱਕ ਬਾਲਟੀ ਫੜ ਕੇ ਲਿਆ
ਠੀਕ ਹੈ ਜੀ, ਅੱਛੀ ਆ, ਫੀਮੇਲ ਜਿਹੜੀ ਵੱਛੀ ਆ ਦੋਸਤੋ।
ਭਾਜੀ। ਬਹੁਤ ਠੰਡੀ ਵੱਛੀ ਆ, ਕੋਈ ਇਦਾਂ ਹੀ ਭਾਵੇਂ ਥੱਲੇ ਬਹਿ, ਕੋਈ ਲੋੜ ਨਹੀਂ ਭਾਜੀ ਲੈਣ ਦੀ ਭਾਵੇਂ
ਅੱਛਾ ਵੀਰ ਜੀ, ਦੁੱਧ ਨੈਟ ਕਿੰਨਾ ਦੱਸਤਾ ਇਹਦੇ ਥੱਲੇ?
ਦੁੱਧ ਭਾਜੀ 13।
13 ਕਿਲੋ ਹੈ ਨਾ ਜੀ।
ਹਾਂਜੀ ਭਾਜੀ 13। ਜੇ ਮੈਲਾ ਮੂਲਾ ਮਾਰਨਾ ਭਾਜੀ, ਦੁੱਧ 15 ਪਲੱਸ ਕਰੂਗੀ ਵੱਛੀ ਭਾਜੀ।
ਠੀਕ ਠੀਕ ਆ। ਸੋ ਵੀਰ ਜੀ, ਹੋ ਗਿਆ ਫਾਈਨਲ ਆਪਣੇ ਪਸ਼ੂ ਹੈ ਨਾ ਜੀ ਇਹੋ ਹੀ?
ਹਾਂਜੀ ਭਾਜੀ, ਇਹਦਾ ਮੁੱਲ ਰਹਿ ਗਿਆ ਭਾਜੀ ਇਸ ਮੁੱਲ ਭਾਜੀ ਇਹਦਾ 40,000, 35 ਦੇ ਦਾਂਗੇ ਭਾਜੀ ਅਸੀਂ।
ਮੁੱਲ ਵੀਰ ਦੱਸੋ ਜ਼ਰੂਰ। ਠੀਕ ਆ, 40,000।
ਹਾਂਜੀ, ਪਹਿਲੇ ਸੂਏ ਮੂੰਹ ਤੋਂ ਚਾਰ ਦੰਦ ਵਾ।
ਹਾਂਜੀ, 40,000 ਦੋਸਤੋ ਵੀਰ ਨੇ ਮੁੱਲ ਕੀਤਾ ਤੇ ਬਾਕੀ 35,000 ਦੀ ਜਿਹੜੀ ਇਹ ਵੱਛੀ ਦਿੱਤੀ ਜਾਵੇਗੀ।
ਹਾਂਜੀ।
ਤੇ ਆਹ ਮੂੰਹ ਮੱਥਾ ਫੇਸ ਦੀ ਕੁਆਲਿਟੀ ਜ਼ਰੂਰ ਦੇਖ ਲਓ, ਮੂੰਹੋਂ ਚਾਰ ਦੰਦ ਆ। ਆਓ ਘਰੇ ਵਿਜ਼ਿਟ ਕਰਕੇ ਤਸੱਲੀ ਤੁਸੀਂ ਵੀ ਜ਼ਰੂਰ ਕਰਕੇ ਖਰੀਦ ਲਿਓ। ਪਸ਼ੂ ਸਾਰੇ ਐਨੀਮਲ ਚੰਗੇ ਆ ਦੋਸਤੋ। ਤੇ ਤਕਰੀਬਨ ਠੀਕ ਹੈ ਬਾਈ ਜੀ, ਬਾਕੀ ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਈਏ।
ਆਪਣਾ ਵੀ ਜੀ ਨੰਬਰ 9906921023 ਭਾਜੀ।
ਠੀਕ ਆ ਜੀ। ਸੋ ਦੋਸਤੋ, ਇਹ ਸਨ ਵੀਰ, ਇਹਨਾਂ ਦੇ ਜਿਹੜੇ ਸੰਪਰਕ ਨੰਬਰ ਨੇ ਦੋਸਤੋ ਮੈਂ ਬਿਲਕੁਲ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਜੀ। ਅੱਜ ਦੋਸਤੋ ਤੁਹਾਨੂੰ ਚਾਰ ਆਪਾਂ ਐਨੀਮਲ ਵਿਖਾਏ ਆ ਮੱਝਾਂ ਦੇ ਵਿੱਚ ਤੇ ਇੱਕ ਵੈੜ ਦਿਖਾਈ ਹੈ ਦੋਸਤੋ ਪਹਿਲਣ ਸੂਈ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਬਾਈ ਹੋਰਾਂ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਤੀ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।